ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਪਹਿਲਾਂ ਆਖਰੀ ਵਾਰ ਆਥਣ ਵੇਲੇ ਅਨੰਦਪੁਰ ਦੀਆਂ ਗਲੀਆਂ 'ਚ ਇੱਕ ਆਖਰੀ ਗੇੜਾ ਮਾਰਿਆ। ਜਿਹੜੇ ਅਨੰਦਪੁਰ ਸ਼ਹਿਰ 'ਚ ਕਦੇ ਰੌਣਕਾਂ ਲੱਗੀਆਂ ਰਹਿੰਦੀਆਂ ਸੀ, ਉਹ ਅੱਜ ਬਿਲਕੁਲ ਚੁੱਪ ਸੀ ਤੇ ਉਹ ਚੁੱਪ 'ਚ ਸੁਣ ਰਹੀਆਂ ਸੀ ਉਹ ਸ਼ਹਿਰ ਦੀਆਂ ਚੀਕਾਂ, ਜਿਵੇਂ ਖਾਲਸੇ ਦੀ ਜਨਮ ਭੂਮੀ ਆਪਣੇ ਪਿਤਾ ਨੂੰ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਨੂੰ ਆਖ ਰਹੀ ਹੋਵੇ ਕਿ ਮੈਨੂੰ ਛੱਡ ਕੇ ਨਾ ਜਾ ਬਾਜਾਂ ਵਾਲਿਆ, ਮੇਰਾ ਕੀ ਬਣੇਗਾ ਤੇਰੇ ਬਿਨਾਂ। ਪਰ ਉਸ ਦਿਨ ਹੋਣੀ ਨੂੰ ਵੀ ਆਪਣੇ ਆਪ ਤੇ ਪਛਤਾਵਾ ਹੋ ਰਿਹਾ ਸੀ। ਗੁਰੂ ਸਾਹਿਬ ਆਨੰਦਗੜ੍ਹ ਦੇ ਕਿਲ੍ਹੇ ਤੋਂ ਅਨੰਦਪੁਰ ਦੀਆਂ ਗਲੀਆਂ 'ਚ ਤੁਰੇ ਜਾ ਰਹੇ ਨੇ। ਅੱਜ ਗੱਲ ਕਰਾਂਗੇ ਉਸ ਦਿਨ ਦੀ ਜਿਸ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਨੂੰ ਆਖਰੀ ਵਾਰ ਅਲਵਿਦਾ ਕਿਹਾ। ਤੁਸੀਂ ਬੜੇ ਵਾਰ ਇਹ ਗੱਲ ਸੁਣੀ ਤੇ ਪੜ੍ਹੀ ਹੋਣੀ ਆ ਕਿ ਸੱਤ ਮਹੀਨਿਆਂ ਦੇ ਘੇਰੇ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦਾ ਕਿਲ੍ਹਾ ਖਾਲੀ ਕੀਤਾ, ਪਰ ਅਸਲ 'ਚ ਉਸ ਦਿਨ ਮਾਹੌਲ ਕਿਹੋ ਜਿਹਾ ਸੀ ਤੇ ਕੀ ਕੁਝ ਹੋਇਆ ਸੀ। ਅਨੰਦਪੁਰ ਛੱਡਣ ਤੋਂ ਪਹਿਲਾਂ ਜਦ ਆਥਣ ਵੇਲੇ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਨਗਰ ਦੀਆਂ ਗਲੀਆਂ ਦਾ ਆਖਰੀ ਗੇੜਾ ਲਾਇਆ, ਕਿਹੜੇ-ਕਿਹੜੇ ਸਿੰਘ ਉਹਨਾਂ ਦੇ ਨਾਲ ਸੀਗੇ? ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਛੱਡਣ ਤੋਂ ਪਹਿਲਾਂ ਸੋਨੇ ਚਾਂਦੀ ਦੇ ਖਜ਼ਾਨੇ ਦਾ ਕੀ ਕੀਤਾ? ਖਾਲਸੇ ਦੀ ਫੌਜ 'ਚ ਜੋ ਵੱਡੀਆਂ ਵੱਡੀਆਂ ਤੋਪਾਂ ਸਨ, ਉਹਨਾਂ ਦਾ ਕੀ ਕੀਤਾ ਗਿਆ? ਕੌਣ ਕਿਲ੍ਹੇ 'ਚੋਂ ਸਭ ਤੋਂ ਪਹਿਲਾਂ ਬਾਹਰ ਆਇਆ ਤੇ ਕੌਣ ਵਹੀਰ ਦੇ ਬਿਲਕੁਲ ਅਖੀਰ 'ਚ ਸੀਗਾ? ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਕਿੰਨੇ ਸਿੰਘ ਸਨ? ਕਿੱਥੇ ਜਾ ਕੇ ਤੁਰਕਾਂ ਤੇ ਪਹਾੜੀਆਂ ਨੇ ਆਪਣੀਆਂ ਸੌਹਾਂ ਤੋੜ ਕੇ ਹਮਲਾ ਕੀਤਾ? ਕੌਣ ਸੀ ਉਹ ਇਨਸਾਨ ਜੋ ਸਭ ਦੇ ਜਾਣ ਤੋਂ ਬਾਅਦ ਵੀ ਅਨੰਦਪੁਰ 'ਚ ਟਿਕਿਆ ਰਿਹਾ ਤੇ ਕੌਣ ਸੀ ਉਹ ਇਨਸਾਨ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਅਨੰਦਪੁਰ ਛੱਡਣ ਤੋਂ ਬਾਅਦ ਆਪ ਆ ਕੇ ਬੈਠ ਗਿਆ ਸੀ ਅਨੰਦਪੁਰ ਤੇ ਗੁਰੂ ਗੋਬਿੰਦ ਸਿੰਘ ਜੀ ਵਾਂਗ ਹੀ ਕਲਗੀ ਸਜਾ ਕੇ ਮੋਢੇ ਤੀਰ ਕਮਾਨ ਪਹਿਨ ਕੇ ਆਪਣੇ ਆਪ ਨੂੰ ਗੁਰੂ ਅਖਵਾਉਣ ਲੱਗ ਗਿਆ ਸੀ? ਅੱਜ ਗੱਲ ਕਰਾਂਗੇ ਉਸ ਪੂਰੀ ਕਾਲੀ ਰਾਤ ਦੇ ਇਤਿਹਾਸ ਬਾਰੇ। ਹੁਣ ਗੱਲ ਕਰਾਂਗੇ ਉਸ ਦਿਨ ਦੀ ਜਿਸ ਦਿਨ ਅਨੰਦਪੁਰ ਸਾਹਿਬ ਛੱਡਣ ਦਾ ਫੈਸਲਾ ਲਿਆ ਗਿਆ। ਨਾ ਚਾਹੁੰਦੇ ਹੋਏ ਵੀ ਗੁਰੂ ਸਾਹਿਬਾਨ ਨੇ ਮਾਤਾ ਗੁਜਰੀ ਅਤੇ ਸਿੰਘਾਂ ਦੀਆਂ ਬੇਨਤੀਆਂ ਨੂੰ ਸੁਣਦੇ ਹੋਏ ਅਨੰਦਪੁਰ ਛੱਡਣ ਦਾ ਫੈਸਲਾ ਲੈ ਲਿਆ। ਅਸਲ 'ਚ ਗੁਰੂ ਗੋਬਿੰਦ ਸਿੰਘ ਜੀ ਚਾਹੁੰਦੇ ਸੀ ਕਿ ਪੰਦਰਾਂ ਵੀਹ ਦਿਨ ਹੋਰ ਕਿਲ੍ਹੇ 'ਚ ਰੁਕਿਆ ਜਾਵੇ ਤੇ ਜਦੋਂ ਬਾਰ-ਬਾਰ ਸਿੰਘਾਂ ਨੇ ਬੇਨਤੀਆਂ ਕੀਤੀਆਂ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਗੱਲ ਕਹੀ ਸੀ ਕਿ ਬੁਰੀ ਹੋਤ ਤੁਮਰੇ ਸਿਰ ਪਾਈ, ਕਿ ਜੋ ਵੀ ਹੁਣ ਅੱਗੇ ਹੋਏਗਾ ਬੁਰਾ ਹੋਏਗਾ, ਉਹਦੀ ਜ਼ਿੰਮੇਵਾਰੀ ਸਾਡੀ ਨਹੀਂ, ਉਹ ਜ਼ਿੰਮੇਵਾਰੀ ਤੁਹਾਡੀ ਹੋਏਗੀ। ਕਿ ਮੇਰੇ ਕਹਿਣ ਤੇ ਜੇ ਤੁਸੀਂ ਥੋੜ੍ਹੇ ਦਿਨ ਹੋਰ ਰੁਕ ਜਾਂਦੇ ਤਾਂ ਸਾਡੀ ਜਿੱਤ ਪੱਕੀ ਸੀ, ਤੁਰਕ ਸਾਡਾ ਕੁਝ ਨਹੀਂ ਵਿਗਾੜ ਸਕਦੇ ਸੀ, ਪਰ ਹੁਣ ਜੋ ਵੀ ਅੱਗੇ ਹੋਏਗਾ ਉਹਦੀ ਜ਼ਿੰਮੇਵਾਰੀ ਸਾਡੀ ਨਹੀਂ ਹੋਏਗੀ। ਕੱਲ੍ਹ ਨੂੰ ਤੁਸੀਂ ਇਹ ਨਾ ਕਹੋ ਕਿ ਸਾਡਾ ਗੁਰੂ ਸਾਨੂੰ ਬਚਾ ਨਹੀਂ ਪਾਇਆ। ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਤੁਰਕਾਂ ਨੂੰ ਸੰਦੇਸ਼ ਭਿਜਵਾ ਦਿੱਤਾ ਕਿ ਅਸੀਂ ਅਨੰਦਪੁਰ ਦਾ ਕਿਲ੍ਹਾ ਖਾਲੀ ਕਰ ਰਹੇ ਹਾਂ ਤੇ ਤੁਰਕਾਂ ਤੇ ਪਹਾੜੀ ਰਾਜਿਆਂ ਨੇ ਵੀ ਨਾਲ ਦੀ ਨਾਲ ਸਤਲੁਜ ਦਰਿਆ ਦੇ ਲਾਗੇ ਜੋ ਫੌਜਾਂ ਬੈਠੀਆਂ ਸੀ ਉਹ ਪਿੱਛੇ ਹਟਾ ਲਈਆਂ ਤੇ ਬਹੁਤੀਆਂ ਫੌਜਾਂ ਕੀਰਤਪੁਰ ਵਾਲੀ ਸਾਈਡ ਤੋਂ ਪਿੱਛੇ ਹਟਾ ਲਈਆਂ ਗਈਆਂ, ਯਾਨੀ ਕਿ ਗੁਰੂ ਗੋਬਿੰਦ ਸਿੰਘ ਤੇ ਉਹਨਾਂ ਦੇ ਖਾਲਸੇ ਨੂੰ ਰਸਤਾ ਦੇ ਦਿੱਤਾ ਗਿਆ। ਇਹ ਯਕੀਨ ਦਿਵਾਇਆ ਗਿਆ ਕਿ ਕੋਈ ਵੀ ਤੁਹਾਡਾ ਪਿੱਛਾ ਨਹੀਂ ਕਰੇਗਾ ਤੇ ਕੋਈ ਵੀ ਤੁਹਾਡੇ ਅਤੇ ਤੁਹਾਡੇ ਕਾਫਲੇ ਤੇ ਹਮਲਾ ਨਹੀਂ ਕਰੇਗਾ। ਦੁਪਹਿਰ ਦਾ ਟਾਈਮ ਸੀ ਤੇ ਕਿਲ੍ਹੇ ਦੇ ਅੰਦਰ ਕਿਲ੍ਹਾ ਖਾਲੀ ਕਰਨ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਇੱਕ ਪੂਰੀ ਲਿਸਟ ਤਿਆਰ ਕੀਤੀ ਗਈ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ, ਕਿਹੜਾ ਸਮਾਨ ਨਾਲ ਲੈ ਕੇ ਜਾਣਾ ਹੈ ਤੇ ਕਿਹੜਾ ਸਮਾਨ ਇੱਥੇ ਹੀ ਨਸ਼ਟ ਕਰਨਾ ਹੈ। ਤਾਂ ਇਤਿਹਾਸ 'ਚ ਇਹ ਲਿਖਿਆ ਮਿਲਦਾ ਹੈ ਕਿ ਬਹੁਤ ਸਾਰਾ ਖਜ਼ਾਨਾ ਸਤਲੁਜ ਦਰਿਆ 'ਚ ਰੋੜ੍ਹ ਦਿੱਤਾ ਗਿਆ। ਸੋਨਾ, ਚਾਂਦੀ, ਹੀਰੇ, ਜਵਾਹਰਾਤ ਸਭ ਸਤਲੁਜ ਦਰਿਆ ਦੀ ਭੇਂਟ ਚੜ੍ਹਾ ਦਿੱਤੇ ਗਏ। ਤਾਂ ਇਹ ਸਾਰਾ ਸੀਨ ਦੇਖ ਕੇ ਮਾਤਾ ਗੁਜਰੀ ਜੀ ਗੁਰੂ ਗੋਬਿੰਦ ਸਿੰਘ ਜੀ ਕੋਲ ਆਉਂਦੇ ਨੇ ਤੇ ਆ ਕੇ ਅਰਜ਼ ਕਰਦੇ ਨੇ ਕਿ ਇਹ ਸਾਰਾ ਖਜ਼ਾਨਾ, ਸੋਨਾ ਚਾਂਦੀ ਜੋ ਤੁਸੀਂ ਦਰਿਆ ਦੀ ਭੇਂਟ ਚੜ੍ਹਾ ਰਹੇ ਹੋ, ਕਿਉਂ ਨਾ ਇਹ ਆਪਣੇ ਸਿੰਘਾਂ ਨੂੰ ਤੁਸੀਂ ਦੇ ਦਿਓ। ਤਾਂ ਗੁਰੂ ਗੋਬਿੰਦ ਸਿੰਘ ਜੀ ਫਿਰ ਇੱਥੇ ਕਹਿੰਦੇ ਨੇ ਕਿ ਮੇਰੇ ਖਾਲਸੇ ਨੇ ਕਦੇ ਵੀ ਸੋਨਾ ਚਾਂਦੀ ਵਾਸਤੇ ਜੰਗਾਂ ਨਹੀਂ ਲੜੀਆਂ, ਕਿ ਮੇਰੇ ਖਾਲਸੇ ਨੇ ਜੋ ਪਿਆਰ ਮੇਰੇ ਲਈ ਦਿਖਾਇਆ ਹੈ ਉਹਦਾ ਮੁੱਲ, ਉਹਦਾ ਕਰਜ਼ ਮੈਂ ਇਹ ਸੋਨੇ ਚਾਂਦੀ ਨਾਲ ਮੋੜ ਕੇ ਉਹਨਾਂ ਨੂੰ ਛੋਟਾ ਨਹੀਂ ਕਰ ਸਕਦਾ। ਤਾਂ ਕਹਿੰਦੇ ਨੇ ਕਿ ਬਹੁਤ ਬਹੁਤ ਮਹਿੰਗੀਆਂ ਚੀਜ਼ਾਂ ਦਰਿਆ ਦੀ ਭੇਂਟ ਚੜ੍ਹਾ ਦਿੱਤੀਆਂ ਗਈਆਂ। ਗੁਰੂ ਗੋਬਿੰਦ ਸਿੰਘ ਜੀ ਦੀ ਇਹ ਸੋਚ ਸੀ ਕਿ ਕੋਈ ਵੀ ਭਾਰਾ ਜਾਂ ਵਾਧੂ ਸਮਾਨ ਨਾਲ ਨਾ ਲੈ ਕੇ ਜਾਇਆ ਜਾਵੇ, ਕਿਉਂਕਿ ਖਾਲਸੇ ਨੇ ਹੁਣ ਜਿਹੜੇ ਰਸਤਿਆਂ ਤੇ ਤੁਰਨਾ ਸੀ ਉੱਥੇ ਸੋਨੇ ਚਾਂਦੀ ਦੀ ਲੋੜ ਨਹੀਂ ਸੀ, ਉੱਥੇ ਲੋੜ ਸੀ ਸਰਬ ਲੋਹ ਦੇ ਉਹਨਾਂ ਸ਼ਸਤਰਾਂ ਦੀ ਜਿਨ੍ਹਾਂ ਦੀ ਨੋਕ ਨਾਲ ਖਾਲਸੇ ਨੇ ਵੈਰੀਆਂ ਦੇ ਗਾਟੇ ਲਾਹੁਣੇ ਸੀ, ਕਿਉਂਕਿ ਗੁਰੂ ਸਾਹਿਬ ਨੂੰ ਪੂਰਾ ਯਕੀਨ ਸੀ ਕਿ ਤੁਰਕ ਤੇ ਪਹਾੜੀ ਰਾਜੇ ਆਪਣੀਆਂ ਸਹੁੰਆਂ ਤੋੜਨਗੇ ਤੇ ਆਪਣੀ ਔਕਾਤ ਦਿਖਾਉਣਗੇ। ਤਾਂ ਕਹਿੰਦੇ ਨੇ ਕਿ ਗੁਰੂ ਸਾਹਿਬ ਦੀ ਫੌਜ ਕੋਲ ਜੋ ਵੱਡੀਆਂ ਵੱਡੀਆਂ ਤੋਪਾਂ ਸਨ ਉਹ ਵੀ ਸਤਲੁਜ ਦਰਿਆ 'ਚ ਰੋੜ੍ਹ ਦਿੱਤੀਆਂ ਗਈਆਂ। ਇੱਕ ਤੋਪ ਦਾ ਨਾਮ ਸੀ ਬਿਖਕੋਖ, ਇੱਕ ਦਾ ਨਾਮ ਸੀ ਬਾਗਣ, ਇੱਕ ਦਾ ਨਾਮ ਸੀ ਨਿਹੰਗਣ ਤੇ ਇੱਕ ਦਾ ਨਾਮ ਸੀ ਸੱਤੂਜੀਤ। ਇਹ ਵੱਡੀਆਂ ਵੱਡੀਆਂ ਤੋਪਾਂ ਸਤਲੁਜ ਦਰਿਆ 'ਚ ਖਾਲਸੇ ਨੇ ਆਪਣੇ ਹੱਥੀਂ ਰੋੜ੍ਹ ਦਿੱਤੀਆਂ। ਸੋਚੋ ਕਿਹੋ ਜਿਹਾ ਸਮਾਂ ਹੋਏਗਾ ਉਹ। ਕਿੰਨੀਆਂ ਹੀ ਚੀਜ਼ਾਂ ਜੋ ਕਲਗੀਧਰ ਪਾਤਸ਼ਾਹ ਨਾਲ ਸੰਬੰਧ ਰੱਖਦੀਆਂ ਸੀ ਉਸ ਰਾਤ ਨੇ ਖਾ ਲਈਆਂ। ਕਿੰਨੀਆਂ ਹੀ ਉਹ ਅਮੁੱਲ ਵਸਤੂਆਂ ਜੋ ਸਾਡੇ ਸਾਹਿਬ ਕਮਾਲ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧ ਰੱਖਦੀਆਂ ਸੀ ਅਸੀਂ ਦੇਖ ਹੀ ਨਹੀਂ ਪਾਏ। ਕਿੰਨੀ ਕਾਲੀ ਰਾਤ ਹੋਏਗੀ ਉਹ, ਇਹਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਤੇ ਤੁਸੀਂ ਫੀਲ ਕਰ ਸਕਦੇ ਹੋ। ਗਜਨੀ ਤੋਂ ਆਏ ਮਹਿੰਗੇ ਮਹਿੰਗੇ ਤੰਬੂ ਤੇ ਸੋਹਣੀਆਂ ਸੋਹਣੀਆਂ ਕਨਾਤਾਂ ਅੱਗ ਦੀ ਭੇਟ ਚਾੜ੍ਹ ਦਿੱਤੀਆਂ ਗਈਆਂ। ਇਤਿਹਾਸ 'ਚ ਇਹ ਵੀ ਲਿਖਿਆ ਮਿਲਦਾ ਹੈ ਕਿ ਇੱਕ ਵਿੱਦਿਆ ਧਰ ਨਾਮ ਦਾ ਗ੍ਰੰਥ, ਜਿਹਦੀਆਂ ਸੈਂਚੀਆਂ ਦਾ ਭਾਰ ਨੌ ਮਣ ਸੀ, ਤਿੰਨ ਸੌ ਸੱਠ ਕਿਲੋ ਦੇ ਨੇੜੇ ਦੇ ਭਾਰ ਦਾ ਉਹ ਗ੍ਰੰਥ ਸਤਲੁਜ ਦਰਿਆ 'ਚ ਰੋੜ੍ਹ ਦਿੱਤਾ ਗਿਆ। ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ 'ਚ ਬਵੰਜਾ ਕਵੀ ਸੀ ਤੇ ਉਹ ਬਵੰਜਾ ਕਵੀਆਂ ਦੀ ਹੱਥ ਲਿਖਤ ਦਾ ਪੂਰਾ ਸੰਗ੍ਰਹਿ ਸੀ ਉਹ ਗ੍ਰੰਥ। ਗੁਰੂ ਗੋਬਿੰਦ ਸਿੰਘ ਜੀ ਦੇ ਜੋ ਦਰਬਾਰੀ ਕਵੀ ਹੋਏ ਨੇ, ਉਹਨਾਂ 'ਚੋਂ ਭਾਈ ਨੰਦ ਲਾਲ ਤੇ ਕਵੀ ਸੈਨਾਪਤ, ਇਹਨਾਂ ਦੀਆਂ ਹੀ ਲਿਖਤਾਂ ਆਪਣੇ ਕੋਲ ਮਿਲਦੀਆਂ ਨੇ ਤੇ ਬਾਕੀ ਪੰਜਾਹ ਦੀਆਂ ਲਿਖਤਾਂ ਮਿਲਦੀਆਂ ਹੀ ਨਹੀਂ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰੀ ਕਵੀ ਭਾਈ ਨੰਦ ਲਾਲ ਗੋਇਆ ਗੁਰੂ ਗੋਬਿੰਦ ਸਿੰਘ ਜੀ ਦੀ ਉਸਤਤ 'ਚ ਲਿਖਦੇ ਨੇ ਕਿ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ। ਉਸ ਦਿਨ ਅਨੰਦਪੁਰ ਸਾਹਿਬ ਦੀ ਹਵਾ 'ਚ ਇੱਕ ਵੈਰਾਗ ਸੀ, ਇੱਕ ਉਦਾਸੀ ਸੀ। ਸੰਗਤਾਂ ਨੂੰ, ਸਿੰਘਾਂ ਨੂੰ, ਗੁਰੂ ਸਾਹਿਬ ਦੇ ਖਾਲਸੇ ਨੂੰ ਕੁਝ ਨਹੀਂ ਪਤਾ ਸੀ ਕਿ ਕਿੱਥੇ ਜਾਣਾ ਹੈ, ਕੀ ਅਗਲਾ ਟਿਕਾਣਾ ਹੈ, ਪਰ ਆਪਣੇ ਗੁਰੂ ਤੇ ਭਰੋਸਾ ਸੀ। ਦਿਨ ਢਲਦਾ ਜਾ ਰਿਹਾ ਸੀ ਤੇ ਸੂਰਜ ਧਰਤੀ ਦੀ ਗੋਦ 'ਚ ਸਮਾਉਣ ਲਈ ਕਾਹਲਾ ਪੈ ਰਿਹਾ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਪਹਿਲਾਂ ਆਖਰੀ ਵਾਰ ਆਥਣ ਵੇਲੇ ਅਨੰਦਪੁਰ ਦੀਆਂ ਗਲੀਆਂ 'ਚ ਇੱਕ ਆਖਰੀ ਗੇੜਾ ਮਾਰਿਆ। ਜਿਹੜੇ ਅਨੰਦਪੁਰ ਸ਼ਹਿਰ 'ਚ ਕਦੇ ਰੌਣਕਾਂ ਲੱਗੀਆਂ ਰਹਿੰਦੀਆਂ ਸੀ, ਉਹ ਅੱਜ ਬਿਲਕੁਲ ਚੁੱਪ ਸੀ ਤੇ ਉਹ ਚੁੱਪ 'ਚ ਸੁਣ ਰਹੀਆਂ ਸੀ ਉਹ ਸ਼ਹਿਰ ਦੀਆਂ ਚੀਕਾਂ, ਜਿਵੇਂ ਖਾਲਸੇ ਦੀ ਜਨਮ ਭੂਮੀ ਆਪਣੇ ਪਿਤਾ ਨੂੰ, ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਨੂੰ ਆਖ ਰਹੀ ਹੋਵੇ ਕਿ ਮੈਨੂੰ ਛੱਡ ਕੇ ਨਾ ਜਾ ਬਾਜਾਂ ਵਾਲਿਆ, ਮੇਰਾ ਕੀ ਬਣੇਗਾ ਤੇਰੇ ਬਿਨਾਂ। ਪਰ ਉਸ ਦਿਨ ਹੋਣੀ ਨੂੰ ਵੀ ਆਪਣੇ ਆਪ ਤੇ ਪਛਤਾਵਾ ਹੋ ਰਿਹਾ ਸੀ। ਗੁਰੂ ਸਾਹਿਬ ਆਨੰਦਗੜ੍ਹ ਦੇ ਕਿਲ੍ਹੇ ਤੋਂ ਅਨੰਦਪੁਰ ਦੀਆਂ ਗਲੀਆਂ 'ਚ ਤੁਰੇ ਜਾ ਰਹੇ ਨੇ ਤੇ ਮਗਰ ਜਾ ਰਹੇ ਨੇ ਕੁਝ ਸਿੰਘ। ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰ ਰਿਹਾ। ਗੁਰੂ ਸਾਹਿਬ ਚੁੱਪਚਾਪ ਤੁਰੇ ਜਾ ਰਹੇ ਨੇ ਤੇ ਸੀਸਗੰਜ ਸਾਹਿਬ ਦੇ ਅੱਗੇ ਜਾ ਕੇ ਰੁਕ ਜਾਂਦੇ ਨੇ। ਉੱਥੇ ਜਾ ਕੇ ਗੁਰੂ ਸਾਹਿਬ ਆਪਣੀ ਚੁੱਪੀ ਤੋੜਦੇ ਨੇ ਤੇ ਹੌਲੀ ਜਿਹੀ ਆਵਾਜ਼ 'ਚ ਸਿੰਘਾਂ ਨੂੰ ਕਹਿੰਦੇ ਨੇ ਕਿ ਆਓ ਭਾਈ, ਅਰਦਾਸਾਂ ਸੋਧ ਲਈਏ, ਪਰਮ ਪਿਤਾ ਪਰਮਾਤਮਾ ਤੋਂ ਜਾਣ ਦੀ ਆਗਿਆ ਮੰਗ ਲਈਏ। ਅਰਦਾਸ ਕੀਤੀ ਜਾਂਦੀ ਹੈ। ਇਸ ਅਰਦਾਸ 'ਚ ਵੈਰਾਗ ਹੁੰਦਾ ਹੈ। ਗੁਰੂ ਸਾਹਿਬ ਦੇ ਮੁਖ ਤੇ ਵੀਰ ਰਸ ਹੁੰਦਾ ਹੈ। ਵੀਰ ਰਸ ਨਾਲ ਗੁਰੂ ਸਾਹਿਬ ਦਾ ਨੂਰਾਨੀ ਚਿਹਰਾ ਹੋਰ ਵੀ ਨੂਰਾਨੀ ਹੋ ਜਾਂਦਾ ਹੈ। ਕਹਿੰਦੇ ਨੇ ਕਿ ਇਤਿਹਾਸ 'ਚ ਲਿਖਿਆ ਹੈ ਕਿ ਗੁਰੂ ਸਾਹਿਬ ਨੇ ਸ਼ੀਸ਼ਗੰਜ ਸਾਹਿਬ ਦੀਆਂ ਤਿੰਨ ਪਰਕਰਮਾਂ ਕੀਤੀਆਂ ਤੇ ਉਸ ਤੋਂ ਬਾਅਦ ਉੱਥੋਂ ਨਿਕਲਣ ਲਈ ਰਵਾਨਾ ਹੋ ਗਏ। ਜਾਣ ਤੋਂ ਪਹਿਲਾਂ ਇੱਕ ਜ਼ਿੰਮੇਵਾਰੀ ਉਦਾਸੀ ਸਾਧੂ ਗੁਰਬਖਸ਼ ਦਾਸ ਨੂੰ ਦਿੱਤੀ ਤੇ ਉਹਨੂੰ ਕਿਹਾ ਕਿ ਅਸੀਂ ਸਭ ਚੱਲੇ ਹਾਂ ਤੇ ਤੂੰ ਇਸ ਅਸਥਾਨ ਤੇ ਰੁਕੇਗਾ।
ਗੁਰੂ ਤੇਗ ਬਹਾਦਰ ਸਾਹਿਬ ਦੇ ਇਸ ਅਸਥਾਨ ਤੇ ਰੁਕ ਕੇ ਧੂਫ ਬੱਤੀ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਇੱਥੇ ਝਾੜੂ ਸਾਫ਼ ਸਫਾਈ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ, ਜੋਤ ਜਗਦੀ ਰੱਖਣਾ ਇਸ ਅਸਥਾਨ ਦੀ। ਇਹ ਉਹੀ ਥਾਂ ਹੈ ਜਿੱਥੇ ਇੱਕ ਨੌ ਸਾਲ ਦੇ ਬਾਲ ਗੋਬਿੰਦ ਰਾਏ ਨੇ ਤਿਲਕ ਜੰਜੂ ਦੀ ਰਾਖੀ ਕਰਦੇ ਸ਼ਹੀਦ ਹੋਏ ਆਪਣੇ ਪਿਤਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ ਅੰਤਿਮ ਸੰਸਕਾਰ ਕੀਤਾ ਸੀ। ਤੇ ਅੱਜ ਤੀਹ ਸਾਲ ਬਾਅਦ ਉਸੇ ਹੀ ਮਹਾਨ ਪਿਤਾ ਦੇ ਪੁੱਤ ਨੂੰ ਇਹ ਅਕ੍ਰਿਤ ਘਣਾ ਨੇ ਇਹ ਇਨਾਮ ਦਿੱਤਾ ਸੀ ਕਿ ਉਸ ਮਹਾਨ ਪਿਤਾ ਦੇ ਪੁੱਤ ਨੂੰ ਉਹਦੀ ਹੀ ਜਨਮ ਭੂਮੀ ਤੋਂ ਦੂਰ ਕਰ ਦਿੱਤਾ ਗਿਆ ਸੀ। ਗੁਰੂ ਸਾਹਿਬ ਸੀਸਗੰਜ ਸਾਹਿਬ ਦੀ ਜ਼ਿੰਮੇਵਾਰੀ ਉਦਾਸੀ ਸਾਧੂ ਗੁਰਬਖਸ਼ ਦਾਸ ਨੂੰ ਸੌਂਪ ਕੇ ਉੱਥੋਂ ਆਪਣੇ ਘੋੜੇ ਤੇ ਬਹਿ ਕੇ ਰਵਾਨਾ ਹੋ ਜਾਂਦੇ ਨੇ ਤੇ ਆਨੰਦਗੜ੍ਹ ਦੇ ਕਿਲ੍ਹੇ 'ਚ ਆ ਕੇ ਵਹੀਰ ਨੂੰ ਆਨੰਦਗੜ੍ਹ ਦਾ ਕਿਲ੍ਹਾ ਛੱਡਣ ਲਈ ਰਵਾਨਾ ਕਰਦੇ ਨੇ। ਗੁਰੂ ਸਾਹਿਬ ਦੇ ਕਾਫਲੇ 'ਚ ਉਸ ਟਾਈਮ ਤਕਰੀਬਨ ਪੰਜ ਸੌ ਸਿੰਘ ਸੀ। ਸਭ ਤੋਂ ਪਹਿਲਾਂ ਭੇਜਿਆ ਜਾਂਦਾ ਹੈ ਮਾਤਾ ਗੁਜਰ ਕੌਰ ਨੂੰ, ਨਾਲ ਹੁੰਦੇ ਨੇ ਛੋਟੇ ਸਾਹਿਬਜ਼ਾਦੇ, ਨਾਲ ਭੇਜਿਆ ਜਾਂਦਾ ਹੈ ਕੁਝ ਸ਼ਸਤਰਧਾਰੀ ਸਿੰਘਾਂ ਨੂੰ। ਉਸ ਤੋਂ ਬਾਅਦ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ, ਉਹਨਾਂ ਨੂੰ ਡੋਲਿਆਂ 'ਚ ਬਿਠਾ ਦਿੱਤਾ ਜਾਂਦਾ ਹੈ। ਉਹ ਗੁਰੂ ਪਿਤਾ ਨੂੰ ਨਮਸਕਾਰ ਕਰਦੇ ਨੇ ਤੇ ਕੁਝ ਸ਼ਸਤਰਧਾਰੀ ਸਿੰਘਾਂ ਦੇ ਨਾਲ ਮਾਤਾ ਗੁਜਰੀ ਦੇ ਪਿੱਛੇ ਪਿੱਛੇ ਤੁਰਨ ਲੱਗਦੇ ਨੇ। ਨਾਲ ਹੀ ਭੇਜਿਆ ਜਾਂਦਾ ਹੈ ਕੁਝ ਹੋਰ ਮਾਈਆਂ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਤੇ ਉਹਨਾਂ ਦੇ ਦੁਆਲੇ ਇੱਕ ਘੇਰਾ ਬਣਾ ਦਿੱਤਾ ਜਾਂਦਾ ਹੈ ਸ਼ਸਤਰਧਾਰੀ ਸਿੰਘਾਂ ਦਾ। ਇਹ ਤਿੰਨੋਂ ਜਥਿਆਂ ਦੇ ਨਾਲ ਤਕਰੀਬਨ ਦੋ ਸੌ ਸਿੰਘ ਹੁੰਦੇ ਨੇ। ਇਸ ਤੋਂ ਬਾਅਦ ਇੱਕ ਜਥਾ ਬਣਾਇਆ ਜਾਂਦਾ ਹੈ ਉਹਨਾਂ ਸਿੰਘਾਂ ਦਾ ਜੋ ਲੜ ਨਹੀਂ ਸਕਦੇ, ਕਿਉਂਕਿ ਸਾਰੇ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਕਾਫਲੇ 'ਚ ਵਹੀਰ 'ਚ ਲੜਨ ਵਾਲੇ ਜੁਝਾਰੂ ਨਹੀਂ ਸੀ। ਕੁਝ ਆਮ ਨਾਰਮਲ ਸੰਗਤ ਵੀ ਸੀ ਜੋ ਲੜਨਾ ਨਹੀਂ ਜਾਣਦੀ ਸੀ। ਉਹਨਾਂ ਦਾ ਇੱਕ ਕਾਫਲਾ ਬਣਾਇਆ ਗਿਆ ਤੇ ਉਹਨਾਂ ਦੇ ਆਲੇ ਦੁਆਲੇ ਇੱਕ ਘੇਰਾ ਤਿਆਰ ਕੀਤਾ ਗਿਆ। ਤੇ ਇਸ ਤੋਂ ਬਾਅਦ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਦੇ ਕਿਲ੍ਹੇ ਚੋਂ ਬਾਹਰ ਆਉਂਦੇ ਨੇ। ਉਹਨਾਂ ਦੇ ਨਾਲ ਹੁੰਦੇ ਨੇ ਕੁਝ ਸ਼ਸਤਰਧਾਰੀ ਸਿੰਘ। ਉਹਨਾਂ ਦੇ ਸੱਜੇ ਪਾਸੇ ਹੁੰਦੇ ਨੇ ਭਾਈ ਦਇਆ ਸਿੰਘ, ਭਾਈ ਆਲਮ ਸਿੰਘ ਨਚਨਾ ਤੇ ਭਾਈ ਅਜੈਬ ਸਿੰਘ, ਤੇ ਉਹਨਾਂ ਦੇ ਖੱਬੇ ਪਾਸੇ ਹੁੰਦੇ ਨੇ ਪੰਜ ਮੋਤੇ ਸਿੰਘ, ਤੇ ਉਹਨਾਂ ਦੇ ਅੱਗੇ ਹੁੰਦੇ ਨੇ ਭਾਈ ਉਦੈ ਸਿੰਘ। ਭਾਈ ਉਦੈ ਸਿੰਘ ਭਾਈ ਮਨੀ ਸਿੰਘ ਜੀ ਦੇ ਸੁਪੁੱਤਰ, ਜੋ ਗੁਰੂ ਗੋਬਿੰਦ ਸਿੰਘ ਜੀ ਦੀ ਖਾਲਸਾ ਫੌਜ ਦੇ ਕਮਾਂਡਰ ਸੀ, ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਿੱਛੇ ਹੁੰਦੇ ਨੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ। ਤਾਂ ਇੱਥੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਰਾਤ ਦੇ ਪਹਿਲੇ ਪਹਿਰ ਨੂੰ ਅਨੰਦਪੁਰ ਸ਼ਹਿਰ ਨੂੰ ਅਲਵਿਦਾ ਆਖਦੇ ਨੇ। ਉਹ ਸ਼ਹਿਰ, ਉਹ ਕਿਲ੍ਹਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਕਿਸੇ ਰਾਜੇ ਮਹਾਰਾਜਿਆਂ ਵਾਂਗੂ ਸ਼ਾਹੀ ਠਾਠ ਬਾਠ ਨਾਲ ਰਹਿੰਦੇ ਸੀ। ਅੱਜ ਗੁਰੂ ਗੋਬਿੰਦ ਸਿੰਘ ਜੀ ਉਸ ਕਿਲ੍ਹੇ ਨੂੰ ਅਲਵਿਦਾ ਆਖ ਰਹੇ ਨੇ। ਰਾਤ ਦੇ ਪਹਿਲੇ ਪਹਿਰ ਕਲਗੀਆਂ ਵਾਲੇ ਨੇ ਅਨੰਦਪੁਰ ਨੂੰ ਸਦਾ ਲਈ ਛੱਡ ਦਿੱਤਾ। ਵਹੀਰ ਕਰਤਾਰਪੁਰ ਵੱਲ ਨੂੰ ਵਧਣ ਲੱਗੀ। ਖਾਲਸੇ ਨੇ ਆਪਣੇ ਨਾਲ ਬੰਦੂਕਾਂ, ਤੀਰਾਂ, ਤੇਗਿਆਂ, ਵਰਛਿਆਂ ਤੋਂ ਬਿਨਾਂ ਕੁਛ ਨਾ ਲਿਆ। ਗੁਰੂ ਗੋਬਿੰਦ ਸਿੰਘ ਜੀ ਦੀ ਵਹੀਰ ਨਾਲ ਪੰਜ ਸੌ ਸਿੱਖ ਸੀਗੇ, ਜਿਨ੍ਹਾਂ ਚੋਂ ਬਹੁਤੇ ਪੈਦਲ ਤੇ ਕੁਝ ਕੁ ਘੋੜਸਵਾਰ ਸੀ। ਤੀਰ, ਗੋਲੀ, ਬਾਰੂਦ ਖੱਚਰਾਂ ਤੇ ਲੱਦਿਆ ਹੋਇਆ ਸੀ ਤੇ ਦੋ ਕੁ ਦਿਨ ਪਹਿਲਾਂ ਹੀ ਪਹਾੜਾਂ 'ਚ ਜ਼ੋਰਦਾਰ ਮੀਂਹ ਪੈ ਕੇ ਹਟਿਆ ਸੀ, ਜਿਹਦਾ ਕਰਕੇ ਜਿਸਮਾਂ ਨੂੰ ਠਾਰਨ ਵਾਲੀ ਠੰਡੀ ਹਵਾ ਚੱਲ ਰਹੀ ਸੀ। ਵਹੀਰ ਹੌਲੀ-ਹੌਲੀ ਅੱਗੇ ਵਧ ਰਹੀ ਸੀ ਤੇ ਅਨੰਦਪੁਰ ਨਗਰ ਉਹ ਕਾਲੀ ਰਾਤ ਦੇ ਹਨੇਰੇ 'ਚ ਹੌਲੀ-ਹੌਲੀ ਅੱਖਾਂ ਤੋਂ ਓਹਲੇ ਹੁੰਦਾ ਜਾ ਰਿਹਾ ਸੀ। ਇਤਿਹਾਸ 'ਚ ਇਹ ਲਿਖਿਆ ਮਿਲਦਾ ਹੈ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਕਈ ਵਾਰ ਮੁੜ ਕੇ ਅਨੰਦਗੜ੍ਹ ਦੇ ਕਿਲ੍ਹੇ ਵੱਲ ਦੇਖਿਆ, ਅਨੰਦਪੁਰ ਨਗਰ ਵੱਲ ਦੇਖਿਆ, ਤਾਂ ਜਦ ਨਾਲ ਜਾਂਦੇ ਸੇਵਾਦਾਰਾਂ ਨੇ ਪੁੱਛਿਆ ਤਾਂ ਬਾਬਾ ਅਜੀਤ ਸਿੰਘ ਜੀ ਨੇ ਭਰੇ ਮਨ ਨਾਲ ਕਿਹਾ ਕਿ ਮੈਂ ਆਪਣੀ ਜ਼ਿੰਦਗੀ ਦੇ ਸਤਾਰਾਂ ਸਾਲ ਇਸ ਸਥਾਨ ਤੇ ਆਨੰਦ ਮਾਣਿਆ ਹੈ ਤੇ ਹੁਣ ਲੱਗਦਾ ਮੁੜ ਕੇ ਕਦੇ ਵੀ ਇੱਥੇ ਨਹੀਂ ਆਉਣਾ। ਮਾਤਾ ਗੁਜਰੀ ਦੇ ਨਾਲ ਜਾਂਦੇ ਛੋਟੇ-ਛੋਟੇ ਸਾਹਿਬਜ਼ਾਦਿਆਂ ਨੇ ਵੀ ਪੁੱਛਿਆ ਹੋਣਾ ਆਪਣੀ ਦਾਦੀ ਨੂੰ ਕਿ ਅਸੀਂ ਕਿੱਥੇ ਜਾ ਰਹੇ ਹਾਂ, ਅਸੀਂ ਕਦੋਂ ਆਪਣੇ ਘਰ ਵਾਪਸ ਆਵਾਂਗੇ। ਪਰ ਮੈਨੂੰ ਲੱਗਦਾ ਉਹ ਦਾਦੀ ਦੇ ਜਵਾਬ ਇਤਿਹਾਸ ਹੀ ਕਿਤੇ ਗੁੰਮ ਕੇ ਰਹਿ ਗਏ, ਜੋ ਸਾਡੇ ਤੱਕ ਪਹੁੰਚ ਹੀ ਨਹੀਂ ਪਾਏ। ਵਹੀਰ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀ ਅੱਗੇ ਵਧ ਰਹੀ ਸੀ ਤੇ ਪਿੱਛੇ ਰਹਿ ਰਿਹਾ ਸੀ ਖਾਲਸੇ ਦੀ ਜਨਮ ਭੂਮੀ, ਆਨੰਦਾਂ ਦੀ ਨਗਰੀ ਅਨੰਦਪੁਰੀ। ਤੇ ਇੱਧਰ ਤੁਰਕ ਤੇ ਪਹਾੜੀਏ ਵੀ ਘਾਤ ਲਾਈ ਬੈਠੇ ਸੀ, ਲੁਕੇ ਬੈਠੇ ਸੀ ਕਿ ਕਦੋਂ ਸਾਨੂੰ ਮੌਕਾ ਮਿਲੇ ਤੇ ਕਦੋਂ ਅਸੀਂ ਗੁਰੂ ਸਾਹਿਬ ਤੇ ਹਮਲਾ ਕਰੀਏ। ਪਰ ਉਹਨਾਂ ਨੂੰ ਪਤਾ ਨਹੀਂ ਸੀ ਚੱਲ ਪਾ ਰਿਹਾ ਵਹੀਰ 'ਚ ਕਿ ਗੁਰੂ ਸਾਹਿਬ ਕਿੱਥੇ ਨੇ, ਕਿਉਂਕਿ ਵਹੀਰ ਇਸ ਤਰੀਕੇ ਨਾਲ ਅੱਗੇ ਵਧ ਰਹੀ ਸੀ ਕਿ ਗੁਰੂ ਸਾਹਿਬ ਬਿਲਕੁਲ ਵਿਚਕਾਰ ਸੀ ਤੇ ਉਹਨਾਂ ਦੇ ਆਲੇ ਦੁਆਲੇ ਤਿਆਰ ਬਤਿਆਰ ਖਾਲਸਾ ਸੀ। ਇਸ ਕਰਕੇ ਪਤਾ ਨਹੀਂ ਸੀ ਚੱਲ ਰਿਹਾ ਤੁਰਕਾਂ ਤੇ ਪਹਾੜੀਆਂ ਨੂੰ ਕਿ ਗੁਰੂ ਸਾਹਿਬ ਅਸਲ 'ਚ ਵਹੀਰ 'ਚ ਕਿੱਥੇ ਨੇ। ਇਸ ਕਰਕੇ ਹਮਲਾ ਕਰਨ 'ਚ ਉਹਨਾਂ ਨੂੰ ਦੇਰੀ ਹੋਈ। ਗੁਰੂ ਸਾਹਿਬ ਅੱਗੇ ਵਧਦੇ ਵਧਦੇ ਕੀਰਤਪੁਰ ਸਾਹਿਬ ਪਹੁੰਚ ਗਏ। ਉੱਥੇ ਜਾ ਕੇ ਪਹਿਲੇ ਗੁਰੂ ਸਾਹਿਬਾਨਾਂ ਦੇ ਅਸਥਾਨਾਂ ਤੇ ਜਾ ਕੇ ਨਤਮਸਤਕ ਹੋਏ। ਕੀਰਤਪੁਰ ਤੋਂ ਬਾਅਦ ਗਏ ਘਨੌਲੇ, ਘਨੌਲੇ ਤੋਂ ਫਿਰ ਪਹੁੰਚੇ ਨਿਰਮੋਹਗੜ੍ਹ। ਨਿਰਮੋਹਗੜ੍ਹ ਪਹੁੰਚ ਕੇ ਉਹਨਾਂ ਕੋਲ ਆਏ ਉਹਨਾਂ ਦੇ ਭਤੀਜੇ। ਹੁਣ ਭਤੀਜੇ ਕੌਣ ਸਨ? ਗੁਰੂ ਤੇਗ ਬਹਾਦਰ ਸਾਹਿਬ ਦੇ ਭਰਾ ਸੂਰਜਮਲ, ਉਹਨਾਂ ਦੇ ਪੋਤਰੇ ਗੁਲਾਬ ਰਾਏ ਤੇ ਸ਼ਾਮ ਸਿੰਘ।
ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕਿਆ ਸੀ ਤੇ ਗੁਲਾਬ ਰਾਏ ਬਾਅਦ ਚੋਂ ਗੁਲਾਬ ਸਿੰਘ ਬਣ ਗਿਆ ਸੀ, ਪਰ ਇਤਿਹਾਸ 'ਚ ਕਈ ਜਗ੍ਹਾ ਉਹਨਾਂ ਨੂੰ ਗੁਲਾਬ ਰਾਏ ਹੀ ਲਿਖਿਆ ਮਿਲਦਾ ਹੈ। ਗੁਲਾਬ ਰਾਏ ਤੇ ਸ਼ਾਮ ਸਿੰਘ ਜਦੋਂ ਗੁਰੂ ਗੋਬਿੰਦ ਸਿੰਘ ਜੀ ਕੋਲ ਆਉਂਦੇ ਨੇ ਤੇ ਹੱਥ ਜੋੜਦੇ ਨੇ ਕਿ ਸਾਹਿਬ ਸੱਚੇ ਪਾਤਸ਼ਾਹ, ਸਾਡੇ ਲਈ ਕੀ ਹੁਕਮ ਹੈ, ਤਾਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਇੱਕ ਹੁਕਮਨਾਮਾ ਲਿਖ ਕੇ ਦਿੰਦੇ ਨੇ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਇਹ ਹੁਕਮਨਾਮਾ ਲੈ ਕੇ ਸਿਰਮੌਰ ਦੇ ਰਾਜੇ ਕੋਲ ਚਲੇ ਜਾਓ। ਕੀ ਲਿਖਿਆ ਸੀ ਉਸ ਹੁਕਮਨਾਮੇ 'ਚ? ਉਸ ਹੁਕਮਨਾਮੇ 'ਚ ਗੁਰੂ ਸਾਹਿਬ ਨੇ ਲਿਖਿਆ ਸੀ ਕਿ ਤੁਰਕਾਂ ਨਾਲ ਸਾਡਾ ਝਗੜਾ ਵੱਧ ਗਿਆ ਹੈ, ਹੁਣ ਅਸੀਂ ਅਨੰਦਪੁਰ ਛੱਡ ਕੇ ਜਾ ਰਹੇ ਹਾਂ, ਇਹ ਸਾਡੇ ਭਰਾ ਹਨ, ਤੁਸੀਂ ਇਹਨਾਂ ਨੂੰ ਗੁਜ਼ਾਰੇ ਜੋਗਾ ਇੱਕ ਪਿੰਡ ਦਿਓ। ਤਾਂ ਸਿਰਮੌਰ ਦੇ ਰਾਜੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਤੋਂ ਬਾਅਦ ਉਹਨਾਂ ਦੇ ਭਤੀਜਿਆਂ ਗੁਲਾਬ ਰਾਏ ਤੇ ਸ਼ਾਮ ਸਿੰਘ ਨੂੰ ਨਾਹਨ ਦੇ ਕੋਲ ਇੱਕ ਪਿੰਡ ਗਿਰਵੀ ਉਹਨਾਂ ਦੇ ਨਾਮ ਕਰ ਦਿੱਤਾ। ਤੇ ਇਧਰੋਂ ਤੁਰਕ ਵੀ ਹੁਣ ਪੂਰੇ ਤਿਆਰ ਹੋ ਚੁੱਕੇ ਸੀ ਵਹੀਰ ਤੇ ਹਮਲਾ ਕਰਨ ਲਈ। ਕਹਿਲੂਰ ਦਾ ਰਾਜਾ ਅਜਮੇਰ ਚੰਦ, ਜੋ ਗੁਰੂ ਗੋਬਿੰਦ ਸਿੰਘ ਜੀ ਦਾ ਕੱਟੜ ਵੈਰੀ ਸੀ, ਉਹ ਜਾਂਦਾ ਹੈ ਸੂਬਾ ਸਰਹੰਦ ਵਜ਼ੀਦ ਖਾਨ ਦੇ ਕਾਫਲੇ ਕੋਲ ਤੇ ਕਹਿੰਦਾ ਹੈ ਕਿ ਹੁਣ ਸਮਾਂ ਹੈ ਕਿ ਗੁਰੂ ਸਾਹਿਬ ਤੇ ਹਮਲਾ ਕਰ ਦਈਏ, ਇਹ ਬਿਲਕੁਲ ਸਹੀ ਸਮਾਂ ਹੈ। ਤੇ ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਖਵਾਜਾ ਖਿਜ਼ਰ ਖਾਨ ਨੇ ਨਗਾਰਾ ਵਜਾ ਕੇ ਵਾਹਿਗੁਰੂ ਦਾ ਜਾਪ ਕਰ ਰਹੀ ਵਹੀਰ ਦੇ ਉੱਤੇ ਹਮਲਾ ਕਰ ਦਿੱਤਾ। ਕਿਸੇ ਨੇ ਵੀ ਇਹ ਸੋਚਿਆ ਨਹੀਂ ਸੀ ਕਿ ਇਸ ਤਰੀਕੇ ਨਾਲ ਤੁਰਕ ਟੁੱਟ ਕੇ ਪੈ ਜਾਣਗੇ ਵਹੀਰ ਉੱਤੇ। ਜ਼ੋਰ-ਜ਼ੋਰ ਦੀ ਆਵਾਜ਼ਾਂ ਆਉਣ ਲੱਗੀਆਂ, ਫੜ ਲਓ, ਜਾਨ ਨਾ ਦਿਓ, ਮਾਰ ਦਿਓ। ਤੇ ਇਸ ਤਰੀਕੇ ਨਾਲ ਵਹੀਰ ਤੇ ਹਮਲਾ ਕਰ ਦਿੱਤਾ ਗਿਆ। ਆਪਣੀਆਂ ਸਾਰੀਆਂ ਸੌਹਾਂ ਤੋੜ ਦਿੱਤੀਆਂ ਤੁਰਕਾਂ ਨੇ ਤੇ ਪਹਾੜੀ ਰਾਜਿਆਂ ਨੇ। ਕੁਰਾਨ ਦੀਆਂ ਸੌਹਾਂ ਜੋ ਔਰੰਗਜ਼ੇਬ ਨੇ ਕੁਰਾਨ ਭੇਜੀ ਸੀ, ਕੁਰਾਨ ਦੇ ਪਹਿਲੇ ਸਫੇ ਤੇ ਆਪਣੇ ਸਾਈਨ ਕਰਕੇ ਔਰੰਗਜ਼ੇਬ ਨੇ ਭੇਜੀ ਸੀ ਕਿ ਤੁਸੀਂ ਅਨੰਦਪੁਰ ਛੱਡ ਜਾਓ, ਆਪਾਂ ਗੱਲਬਾਤ ਕਰਾਂਗੇ, ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗਾ। ਤੇ ਪਹਾੜੀ ਰਾਜਿਆਂ ਨੇ ਪੰਮੇ ਪੁਰੋਹਿਤ ਵਰਗਿਆਂ ਨੂੰ ਭੇਜਿਆ ਸੀ ਆਟੇ ਦੀ ਗਊ ਬਣਾ ਕੇ ਕਿ ਅਸੀਂ ਗਊ ਦੀ ਸਹੁੰ ਖਾਂਦੇ ਹਾਂ ਕਿ ਤੁਸੀਂ ਅਨੰਦਪੁਰ ਛੱਡ ਜਾਓ, ਸਾਡੀ ਇੱਜ਼ਤ ਬਚੀ ਰਹਿ ਜਾਏਗੀ, ਛੇ ਮਹੀਨਿਆਂ ਬਾਅਦ ਜਾਂ ਕੁਝ ਮਹੀਨਿਆਂ ਬਾਅਦ ਆ ਕੇ ਅਨੰਦਪੁਰ 'ਚ ਦੁਬਾਰਾ ਵਸ ਜਾਣਾ। ਪਰ ਗੁਰੂ ਸਾਹਿਬ ਇਸੇ ਲਈ ਹੀ ਅਨੰਦਪੁਰ ਛੱਡਣਾ ਨਹੀਂ ਚਾਹੁੰਦੇ ਸੀ, ਕਿਉਂਕਿ ਉਹਨਾਂ ਨੂੰ ਇਹ ਬੇਈਮਾਨਾਂ ਦੀ ਨੀਤ ਦਾ ਪਤਾ ਸੀ। ਪਰ ਆਪਣੇ ਖਾਲਸੇ ਦੀ ਜ਼ਿੱਦ ਕਹਿ ਲਓ ਜਾਂ ਖਾਲਸੇ ਦੀ ਬੇਨਤੀ ਅੱਗੇ ਗੁਰੂ ਸਾਹਿਬ ਨੂੰ ਝੁਕਣਾ ਪਿਆ ਤੇ ਅਨੰਦਪੁਰ ਛੱਡਣਾ ਪਿਆ। ਤੇ ਉਹੀ ਹੋਇਆ ਜਿਸ ਦਾ ਡਰ ਸੀ ਤੇ ਗੁਰੂ ਸਾਹਿਬ ਕਹਿ ਰਹੇ ਸੀ ਕਿ ਬੁਰੀ ਹੋਤ ਤੁਮਰੇ ਸਿਰ ਪਾਈ, ਉਹੀ ਹੋਇਆ। ਤੁਰਕਾਂ ਨੇ ਜਦ ਹਮਲਾ ਕੀਤਾ ਤਾਂ ਵਹੀਰ ਦੇ ਬਿਲਕੁਲ ਲਾਸਟ 'ਚ ਸੀਗੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਤੁਰਕਾਂ ਦਾ ਇਹੋ ਜਿਹਾ ਰਾਹ ਰੋਕਿਆ ਕਿ ਉਹਨਾਂ ਨੂੰ ਇੱਕ ਇੰਚ ਵੀ ਅੱਗੇ ਨਾ ਵਧਣ ਦਿੱਤਾ। ਤੇ ਇੱਧਰੋਂ ਗੁਰੂ ਗੋਬਿੰਦ ਸਿੰਘ ਜੀ ਆਪਣੀ ਵਹੀਰ ਨਾਲ ਅੱਗੇ ਵਧਦੇ ਗਏ।
ਅੱਗੇ ਵਧਦੇ ਵਧਦੇ ਉਹ ਇੱਕ ਟਿੱਬੀ ਤੱਕ ਪਹੁੰਚ ਗਏ ਤੇ ਇਧਰੋਂ ਬਾਬਾ ਅਜੀਤ ਸਿੰਘ ਜੀ ਤੁਰਕਾਂ ਨੂੰ ਨਰਕੀ ਭੇਜਦੇ ਰਹੇ। ਉੱਥੋਂ ਫਿਰ ਭਾਈ ਉਦੇ ਸਿੰਘ ਜੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਕੋਲ ਜਾਂਦੇ ਨੇ ਤੇ ਤੁਰਕਾਂ ਨਾਲ ਲੋਹਾ ਲੈਣ ਲੱਗਦੇ ਨੇ ਤੇ ਬਾਬਾ ਅਜੀਤ ਸਿੰਘ ਜੀ ਨੂੰ ਫਿਰ ਅੱਗੇ ਭੇਜ ਦਿੰਦੇ ਨੇ। ਅੱਗੇ ਜੋ ਹੋਇਆ, ਸਰਸਾ ਨਦੀ ਦੇ ਕਿਨਾਰੇ ਜੋ ਹੋਇਆ ਤੇ ਉਸ ਤੋਂ ਬਾਅਦ ਚਮਕੌਰ ਦੀ ਗੜ੍ਹੀ 'ਚ ਜੋ ਹੋਇਆ, ਇਹ ਪੂਰਾ ਇਤਿਹਾਸ ਕਿਸੇ ਹੋਰ ਵੀਡੀਓ 'ਚ ਤੁਹਾਨੂੰ ਦੱਸਾਂਗੇ। ਆਪਾਂ ਹੁਣ ਗੱਲ ਕਰਦੇ ਹਾਂ ਕਿ ਗੁਰੂ ਸਾਹਿਬ ਦੇ ਅਨੰਦਪੁਰ ਛੱਡਣ ਤੋਂ ਬਾਅਦ ਤੁਰਕਾਂ ਨੇ, ਪਹਾੜੀ ਰਾਜਿਆਂ ਨੇ ਅਨੰਦਪੁਰ ਦਾ ਕੀ ਹਾਲ ਕੀਤਾ। ਕਹਿੰਦੇ ਨੇ ਕਿ ਬਹੁਤੀ ਫੌਜ ਸੀਗੀ ਜਿਹੜੀ ਉਸੇ ਹੀ ਸਮੇਂ ਅਨੰਦਪੁਰ ਦੇ ਕਿਲ੍ਹੇ ਵੱਲ ਨੂੰ ਹੋ ਗਈ ਸੀ, ਕਿਉਂਕਿ ਉਹਨਾਂ ਨੇ ਲੁੱਟ ਖੋਹ ਮਚਾਉਣੀ ਸੀ। ਉਹਨਾਂ ਨੂੰ ਪਤਾ ਸੀ ਕਿ ਕਿੰਨਾ ਹੀ ਖਜ਼ਾਨਾ ਹੋਏਗਾ ਉੱਥੇ, ਕਿੰਨੀਆਂ ਹੀ ਕੀਮਤੀ ਵਸਤੂਆਂ ਹੋਣਗੀਆਂ, ਅਸੀਂ ਲੁੱਟ ਲਈਏ। ਪਰ ਬਹੁਤੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਤਾਂ ਜਾਂ ਅਗਨ ਭੇਟ ਕਰ ਦਿੱਤੀਆਂ ਗਈਆਂ ਸੀ ਜਾਂ ਫਿਰ ਉਹ ਦਰਿਆ 'ਚ ਵਹਾ ਦਿੱਤੀਆਂ ਗਈਆਂ ਸੀ ਜਾਂ ਜ਼ਮੀਨ 'ਚ ਦੱਬ ਦਿੱਤੀਆਂ ਗਈਆਂ ਸੀ। ਪਰ ਅਜੇ ਵੀ ਅਨੰਦਪੁਰ 'ਚ ਬਹੁਤ ਕੁਝ ਸੀਗਾ। ਕਹਿੰਦੇ ਨੇ ਕਿ ਬਿਲਕੁਲ ਤਬਾਹ ਕਰ ਦਿੱਤਾ ਗਿਆ ਪਹਾੜੀਆਂ ਵੱਲੋਂ ਅਨੰਦਪੁਰ ਨੂੰ। ਬਾਗ ਬਗੀਚੇ ਮਿੱਟੀ 'ਚ ਮਿਲਾ ਦਿੱਤੇ ਗਏ, ਕਿਲ੍ਹਿਆਂ ਦੇ ਦਰਵਾਜ਼ੇ ਤੱਕ ਲਾਹ ਲਏ ਗਏ, ਦਰਵਾਜ਼ੇ, ਟਾਕੀਆਂ, ਛੱਤਾਂ 'ਚੋਂ ਤੀਰ ਤੱਕ ਲਾਹ ਕੇ ਲੈ ਗਏ ਫੌਜੀ ਤੇ ਖਾਲੀ ਰਹਿਣ ਦਿੱਤੇ ਉੱਥੇ ਸਿਰਫ ਖੰਡਰ। ਜੋ ਕਦੇ ਹੱਸਦਾ ਵਸਦਾ ਅਨੰਦਪੁਰ ਹੁੰਦਾ ਸੀ, ਜਿੱਥੇ ਹਰ ਗਲੀ ਮੋੜ ਤੇ ਖਾਲਸੇ ਨੇ ਲੰਗਰ ਲਾਇਆ ਹੁੰਦਾ ਸੀ, ਜਿੱਥੇ ਹਮੇਸ਼ਾ ਚੜ੍ਹਦੀਆਂ ਕਲਾਂ ਹੁੰਦੀਆਂ ਸੀ, ਜਿਹਦੇ ਵੱਲ ਕਦੇ ਔਰੰਗਜ਼ੇਬ ਤੇ ਤੁਰਕ ਫੌਜ ਤੇ ਪਹਾੜੀ ਰਾਜੇ ਅੱਖ ਚੱਕ ਕੇ ਨਹੀਂ ਵੇਖਦੇ ਹੁੰਦੇ ਸੀ, ਤੇ ਅੱਜ ਉਹੀ ਅਨੰਦਪੁਰ ਬਾਜਾਂ ਵਾਲੇ ਦੇ ਜਾਣ ਤੋਂ ਬਾਅਦ ਲੁੱਟਿਆ ਪੁੱਟਿਆ ਗਿਆ ਸੀ, ਸਿਰਫ ਖੰਡਰ ਬਣ ਕੇ ਰਹਿ ਗਿਆ ਸੀ। ਕਹਿੰਦੇ ਨੇ ਕਿ ਪਹਾੜੀਆਂ ਨੇ ਉੱਥੇ ਬਹੁਤ ਸਮਾਂ ਇੱਕ ਟੁਕੜੀ ਬਿਠਾ ਦਿੱਤੀ ਆਪਣੀ। ਹੁਣ ਇਹ ਇੰਨੀ ਤਬਾਹੀ ਕਰਨ ਦਾ ਕਾਰਨ ਕੀ ਸੀ? ਕਿਉਂਕਿ ਉਹਨਾਂ ਦੇ ਮਨ 'ਚ ਇਹ ਡਰ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਕਿਤੇ ਇੱਥੇ ਵਾਪਸ ਨਾ ਆ ਜਾਣ, ਕਿ ਇਹਨੂੰ ਰਹਿਣ ਜੋਗਾ ਨਾ ਛੱਡੀਏ। ਗੁਰੂ ਗੋਬਿੰਦ ਸਿੰਘ ਜੀ ਜੇ ਕਿਤੇ ਆ ਵੀ ਗਏ ਤਾਂ ਰਹਿਣ ਜੋਗਾ ਨਾ ਛੱਡੀਏ ਉਹਨਾਂ ਦੇ ਅਨੰਦਪੁਰ ਨੂੰ। ਅੱਜ ਉਹ ਪਹਾੜੀ ਰਾਜੇ, ਉਹ ਬੇਈਮਾਨ ਅਜਮੇਰ ਚੰਦ ਵਰਗੇ ਹੱਥਾਂ ਤੇ ਹੱਥ ਮਾਰ ਕੇ ਤਾੜੀਆਂ ਮਾਰ ਮਾਰ ਹੱਸ ਰਹੇ ਸੀ। ਉਹ ਸਮਝ ਰਹੇ ਸੀ ਕਿ ਖਾਲਸੇ ਦੀ ਜਨਮ ਭੂਮੀ ਉਜੜ ਗਈ ਹੈ, ਕਿ ਹੁਣ ਖਾਲਸਾ ਨਹੀਂ ਵਸੇਗਾ। ਪਰ ਇਹ ਖਾਲਸੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਮਿਹਰ ਭਰਿਆ ਹੱਥ ਸੀ। ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਕਿਸ ਤਰੀਕੇ ਨਾਲ ਉੱਭਰੇਗਾ। ਇਹ ਤਾਂ ਗੱਲ ਸੀ ਉਹ ਵੈਰੀਆਂ ਦੀ ਜਿਨ੍ਹਾਂ ਨੇ ਆਪਣੀਆਂ ਖਿਝਾਂ, ਆਪਣੇ ਵੈਰ, ਆਪਣੀ ਨਫ਼ਰਤ ਜੋ ਭਰੀ ਹੋਈ ਸੀ ਗੁਰੂ ਸਾਹਿਬ ਲਈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨਿਆਸਰਿਆਂ ਦੇ ਆਸਰੇ ਸੀ। ਉਹਨਾਂ ਨੇ ਦੱਬੇ ਕੁਚਲੇ ਲੋਕਾਂ ਨੂੰ ਚੱਕ ਕੇ ਆਪਣੇ ਗਲ ਨਾਲ ਲਾਇਆ। ਇਹੀ ਚੀਜ਼ਾਂ ਬਰਦਾਸ਼ਤ ਨਹੀਂ ਸੀ ਮੁਗਲ ਤਖਤ ਨੂੰ। ਇਹ ਤਾਂ ਸੀ ਵੈਰੀਆਂ ਦੀ ਗੱਲ। ਹੁਣ ਜੋ ਆਪਣਿਆਂ ਨੇ ਕੀਤਾ ਉਹ ਬਹੁਤ ਸ਼ਰਮਨਾਕ ਹੈ।
ਜੋ ਗੁਰੂ ਗੋਬਿੰਦ ਸਿੰਘ ਜੀ ਦੇ ਭਤੀਜੇ ਗੁਲਾਬ ਰਾਏ ਤੇ ਸ਼ਾਮ ਸਿੰਘ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਨਿਰਮੋਹਗੜ੍ਹ ਤੋਂ ਹੁਕਮਨਾਮਾ ਦੇ ਕੇ ਭੇਜਿਆ ਸੀ ਸਿਰਮੌਰ ਦੇ ਰਾਜੇ ਕੋਲ ਕਿ ਇਹਨਾਂ ਦੀ ਮਦਦ ਕਰੋ, ਤੇ ਗੁਰੂ ਸਾਹਿਬ ਦੇ ਹੁਕਮ ਤੇ ਹੀ ਸਿਰਮੌਰ ਦੇ ਰਾਜੇ ਨੇ ਉਹਨਾਂ ਨੂੰ ਇੱਕ ਪਿੰਡ ਦੇ ਦਿੱਤਾ ਸੀ ਪੂਰਾ, ਉਹਨਾਂ ਦੇ ਨਾਮ ਇੱਕ ਪਿੰਡ ਕਰ ਦਿੱਤਾ ਸੀ ਜਿੱਥੇ ਉਹ ਆਪਣੇ ਪਰਿਵਾਰ ਨਾਲ ਰਹਿੰਦੇ ਰਹੇ। ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਤਿੰਨ ਕੁ ਸਾਲ ਬਾਅਦ ਹੀ ਗੁਲਾਬ ਰਾਏ ਕਹਿਲੂਰ ਦੇ ਰਾਜੇ ਅਜਮੇਰ ਚੰਦ ਕੋਲ ਜਾਂਦਾ। ਉਹੀ ਅਜਮੇਰ ਚੰਦ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਕੱਟੜ ਦੁਸ਼ਮਣ ਸੀ, ਉਹੀ ਅਜਮੇਰ ਚੰਦ ਜਿਹੜਾ ਚਮਕੌਰ ਦੀ ਜੰਗ 'ਚ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਖਿਲਾਫ ਲੜਿਆ, ਉਹੀ ਅਜਮੇਰ ਚੰਦ ਜਿਹਨੇ ਵਜ਼ੀਦ ਖਾਨ ਕੋਲ ਜਾ ਕੇ ਕਿਹਾ ਸੀ ਕਿ ਹਮਲਾ ਕਰੋ ਗੁਰੂ ਗੋਬਿੰਦ ਸਿੰਘ ਜੀ ਦੀ ਵਹੀਰ ਤੇ ਪਿੱਛੇ ਜਾਂਦਿਆਂ ਤੇ। ਇਹ ਅਹਿਸਾਨ ਫਰਾਮੋਸ਼ ਉਸੇ ਹੀ ਅਜਮੇਰ ਚੰਦ ਕੋਲ ਜਾਂਦੇ ਨੇ ਤੇ ਉਹਨੂੰ ਪੈਸੇ ਦੇ ਕੇ ਅਨੰਦਪੁਰ ਨਗਰ ਦੇ ਸੱਠ ਕਿੱਲੇ ਖਰੀਦ ਲੈਂਦੇ ਨੇ ਤੇ ਆਪਣੇ ਆਪ ਨੂੰ ਕਹਿਣ ਲੱਗ ਜਾਂਦੇ ਨੇ ਕਿ ਅਸੀਂ ਹਾਂ ਮਾਲਕ ਅਨੰਦਪੁਰ ਦੇ। ਅਨੰਦਪੁਰ ਆ ਕੇ ਵਸਣ ਲੱਗ ਜਾਂਦੇ ਨੇ ਤੇ ਇਧਰੋਂ ਸੰਗਤ ਵੀ ਅਨੰਦਪੁਰ ਆਉਣ ਲੱਗ ਜਾਂਦੀ ਆ, ਕਿਉਂਕਿ ਗੁਲਾਬ ਰਾਏ ਹੋਣੀ ਸੋਢੀਆਂ ਦੇ ਖਾਨਦਾਨ ਚੋਂ ਸੀ। ਇਸ ਕਰਕੇ ਜਿਹੜੀ ਸਿੱਖ ਸੰਗਤ ਸੀ ਉਹ ਵੀ ਇਹਨਾਂ ਦਾ ਮਾਣ ਇੱਜ਼ਤ ਕਰਨ ਲੱਗ ਜਾਂਦੀ ਹੈ। ਤਾਂ ਇਤਿਹਾਸ 'ਚ ਇਹ ਲਿਖਿਆ ਮਿਲਦਾ ਹੈ ਕਿ ਗੁਲਾਬ ਰਾਏ ਕਲਗੀ ਲਾ ਕੇ ਪਲੰਗ ਤੇ ਬੈਠਣ ਲੱਗ ਗਿਆ ਤੇ ਬਹੁਤੇ ਸੰਗਤ ਵੀ ਕਹਿੰਦੇ ਸੋਢੀ ਖਾਨਦਾਨ ਚੋਂ ਹੋਣ ਕਰਕੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਭਤੀਜਾ ਹੋਣ ਕਰਕੇ ਉਹਦੇ ਅੱਗੇ ਮੱਥੇ ਟੇਕਣ ਲੱਗ ਗਈ, ਚੜਾਵੇ ਚੜਾਉਣ ਲੱਗ ਗਈ। ਫਿਰ ਉਹ ਗੁਰੂ ਗੋਬਿੰਦ ਸਿੰਘ ਜੀ ਵਾਂਗ ਤੀਰ ਕਮਾਨ ਪਹਿਨਣ ਲੱਗ ਗਿਆ। ਹੱਦ ਤਾਂ ਉਸ ਦਿਨ ਹੋ ਗਈ ਜਦੋਂ ਗੁਲਾਬ ਰਾਏ ਸੀਸਗੰਜ ਸਾਹਿਬ ਪਵਿੱਤਰ ਸਥਾਨ, ਜਿਹੜਾ ਅਨੰਦਪੁਰ ਨਗਰ ਦਾ ਸਭ ਤੋਂ ਮੁੱਖ ਸਥਾਨ ਹੁੰਦਾ ਸੀ ਉਹਨਾਂ ਸਮਿਆਂ 'ਚ, ਉੱਥੇ ਜਾ ਕੇ ਮੰਜੀ ਸਾਹਿਬ ਤੇ ਬੈਠ ਗਿਆ। ਤਾਂ ਇਹ ਗੱਲ ਸਾਧੂ ਗੁਰਬਖਸ਼ ਦਾਸ ਉਦਾਸੀ ਤੋਂ ਬਰਦਾਸ਼ਤ ਨਹੀਂ ਹੋਈ। ਹੁਣ ਸਤਿਕਾਰਤ ਸੀਗੇ ਕਿਉਂਕਿ ਗੁਲਾਬ ਰਾਏ ਸੋਢੀ ਖਾਨਦਾਨ ਚੋਂ ਸੀਗੇ, ਇਸ ਕਰਕੇ ਉਹਨਾਂ ਨੇ ਬੜੇ ਪਿਆਰ ਨਾਲ ਇਹਨਾਂ ਨੂੰ ਕਿਹਾ ਕਿ ਹੱਥ ਜੋੜ ਕੇ ਕਿਹਾ ਕਿ ਤੁਸੀਂ ਆਪ ਆਪ ਨਾ ਕਰੋ, ਕਿ ਗੁਰੂ ਸਾਹਿਬ ਦੀ ਨਕਲ ਨਾ ਕਰੋ, ਗੁਰੂ ਸਾਹਿਬ ਦੀ ਥਾਂ ਕੋਈ ਨਹੀਂ ਲੈ ਸਕਦਾ। ਤਾਂ ਕਹਿੰਦੇ ਨੇ ਕਿ ਗੁਲਾਬ ਰਾਏ ਨੂੰ ਗੁੱਸਾ ਆ ਗਿਆ, ਬਹੁਤ ਹੰਕਾਰ ਚ ਗੁਲਾਬ ਰਾਏ ਬੋਲਿਆ ਕਿ ਮੈਂ ਸੋਢੀ ਖਾਨਦਾਨ ਚੋਂ ਆ, ਤੂੰ ਕੌਣ ਹੈ? ਤੂੰ ਨੌਕਰ ਹੈ ਸਾਡਾ, ਜਾ ਨਿਕਲ ਜਾ ਇੱਥੋਂ, ਜਾ ਛੱਡ ਕੇ ਅਨੰਦਪੁਰ ਨੂੰ ਨਿਕਲ ਜਾ। ਤਾਂ ਗੁਰਬਖਸ਼ ਦਾਸ ਉਦਾਸੀ ਫਿਰ ਗੁਲਾਬ ਰਾਏ ਨੂੰ ਕਹਿੰਦੇ ਨੇ ਕਿ ਮੇਰੀ ਡਿਊਟੀ ਇੱਥੇ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਲਾ ਕੇ ਗਏ ਨੇ, ਮੈਂ ਨਹੀਂ ਜਾਊਂਗਾ। ਕਹਿੰਦੇ ਨੇ ਕਿ ਗੁਲਾਬ ਰਾਏ ਬਹੁਤ ਹੰਕਾਰ ਨਾਲ ਆਪਣੇ ਚਾਰੇ ਪੁੱਤਰਾਂ ਨੂੰ ਬੁਲਾਉਂਦਾ ਹੈ ਤੇ ਉਹਦੇ ਚਾਰੇ ਪੁੱਤਰ ਫਿਰ ਧੱਕੇ ਮਾਰ ਮਾਰ ਕੇ ਗੁਰਬਖਸ਼ ਦਾਸ ਉਦਾਸੀ ਨੂੰ ਅਨੰਦਪੁਰ ਸਾਹਿਬ ਚੋਂ ਕੱਢ ਦਿੰਦੇ ਨੇ। ਤਾਂ ਗੁਰਬਖਸ਼ ਦਾਸ ਉੱਥੇ ਬਹੁਤ ਟੁੱਟੇ ਮਨ ਨਾਲ, ਬਹੁਤ ਭਰੇ ਮਨ ਨਾਲ, ਬਹੁਤ ਉਦਾਸ ਮਨ ਨਾਲ ਗੁਲਾਬ ਰਾਏ ਨੂੰ ਕਹਿੰਦੇ ਨੇ ਕਿ ਤੂੰ ਬਹੁਤ ਗਲਤ ਕੀਤਾ ਹੈ ਗੁਰੂ ਸਾਹਿਬ ਦੀ ਨਕਲ ਕਰਕੇ।
ਕਿ ਤੂੰ ਉੱਜੜ ਜਾਏਗਾ, ਤੇਰਾ ਖਾਨਦਾਨ ਉੱਜੜ ਜਾਏਗਾ। ਤਾਂ ਗੁਰਬਖਸ਼ ਦਾਸ ਜੀ ਨੂੰ ਤਾਂ ਕਹਿੰਦੇ ਨੇ ਕਿ ਬੇਇੱਜ਼ਤ ਕਰਕੇ ਅਨੰਦਪੁਰ ਨਗਰ ਚੋਂ ਕੱਢ ਦਿੱਤਾ ਗਿਆ। ਪਰ ਉਸ ਤੋਂ ਥੋੜ੍ਹੇ ਹੀ ਟਾਈਮ ਦੇ ਅੰਦਰ ਗੁਲਾਬ ਰਾਏ ਦੇ ਪੁੱਤਰ ਇੱਕ ਇੱਕ ਕਰਕੇ ਮਰਨੇ ਸ਼ੁਰੂ ਹੋ ਗਏ, ਉਹਦੀਆਂ ਨੂੰਹਾਂ ਵੀ ਮਰਦੀਆਂ ਗਈਆਂ। ਤਾਂ ਆਖਿਰਕਾਰ ਗੁਲਾਬ ਰਾਏ ਪਾਗਲਾਂ ਵਰਗਾ ਹੋ ਗਿਆ ਤੇ ਅਨੰਦਪੁਰ ਨਗਰ ਛੱਡ ਕੇ ਕੀਰਤਪੁਰ ਜਾ ਵਸਿਆ ਤੇ ਉੱਥੇ ਹੀ ਚੜ੍ਹਾਈ ਕਰ ਗਿਆ। ਉਸ ਤੋਂ ਬਾਅਦ ਅੱਜ ਵੀ ਸੋਢੀ ਖਾਨਦਾਨ ਦੇ ਵਾਰਿਸ ਅਨੰਦਪੁਰ ਨਗਰ ਤੇ ਉਹਦੇ ਆਲੇ ਦੁਆਲੇ ਦੇ ਇਲਾਕਿਆਂ 'ਚ ਰਹਿੰਦੇ ਨੇ। ਜਿਹੜੇ ਹੁਣ ਵੰਸ਼ਜ ਰਹਿੰਦੇ ਨੇ ਸੋਢੀ ਖਾਨਦਾਨ ਦੇ, ਉਹ ਗੁਲਾਬ ਰਾਏ ਦੇ ਵੰਸ਼ 'ਚੋਂ ਨਹੀਂ, ਉਹ ਗੁਲਾਬ ਰਾਏ ਦੇ ਭਰਾ ਸ਼ਾਮ ਸਿੰਘ ਦੇ ਵੰਸ਼ 'ਚੋਂ ਨੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਸੂਰਜਮੱਲ ਤੇ ਉਹਨਾਂ ਦੇ ਪੋਤਰੇ ਅੱਗੇ ਹੋਏ ਨੇ ਗੁਲਾਬ ਰਾਏ, ਜਿਨ੍ਹਾਂ ਨੂੰ ਗੁਲਾਬ ਸਿੰਘ ਵੀ ਲਿਖਿਆ ਗਿਆ ਇਤਿਹਾਸ 'ਚ, ਤੇ ਸ਼ਾਮ ਸਿੰਘ। ਸ਼ਾਮ ਸਿੰਘ ਦੇ ਅੱਗੇ ਵੰਸ਼ਜ ਹੁਣ ਅਨੰਦਪੁਰ ਸ਼ਹਿਰ ਤੇ ਨੇੜੇ ਇਲਾਕਿਆਂ 'ਚ ਰਹਿੰਦੇ ਨੇ। ਕਹਿੰਦੇ ਨੇ ਕਿ ਉਹ ਕਦੇ ਵੀ ਗੁਰੂ ਧਾਮਾਂ 'ਚ ਦਖਲਅੰਦਾਜ਼ੀ ਹੁਣ ਨਹੀਂ ਕਰਦੇ, ਗੁਰੂ ਦੀ ਕਿਰਪਾ 'ਚ, ਗੁਰੂ ਦੀ ਹਜ਼ੂਰੀ 'ਚ ਰਹਿੰਦੇ ਨੇ। ਤਾਂ ਇਹ ਸੀ ਉਸ ਕਾਲੀ ਰਾਤ ਦਾ ਇਤਿਹਾਸ, ਜਦੋਂ ਸਾਹਿਬ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦਾਂ ਦੀ ਪੁਰੀ, ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਨੂੰ ਅਲਵਿਦਾ ਕਿਹਾ। ਇਤਿਹਾਸ ਦੱਸਦਿਆਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਉਹਦੇ ਲਈ ਅਸੀਂ ਮਾਫੀ ਮੰਗਦੇ ਹਾਂ। ਸਿੱਖ ਇਤਿਹਾਸ ਨਾਲ ਜੁੜੀਆਂ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਫੇਸਬੁੱਕ ਪੇਜ ਤੇ YouTube channel ਨੂੰ ਤੁਸੀਂ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰ ਸਕਦੇ ਹੋ। ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਕਮੈਂਟ ਕਰਕੇ ਸਾਨੂੰ ਤੁਸੀਂ ਇਹ ਦੱਸ ਸਕਦੇ ਹੋ। ਸਿੱਖ ਇਤਿਹਾਸ ਦੀਆਂ ਇਹ ਵੀਡੀਓਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਸ਼ੇਅਰ ਕਰਨਾ ਅਸੀਂ ਆਪਣੀ ਜ਼ਿੰਮੇਵਾਰੀ ਸਮਝੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।